ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਲਵਪ੍ਰੀਤ ਸਿੰਘ ਹੈ। ਮੈਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਵੱਲੋਂ ਮੈਂਬਰ ਹਾਂ ਅਤੇ ਅਸੀਂ ਨੇ ਗਰਲ ਸਕੂਲ ਦੇ ਵਿੱਚ ਬੱਚਿਆਂ ਦਾ ਪੇਪਰ ਲਿਆ ਸੀਗਾ ਅਤੇ ਇਹ ਫਸਟ ਪੇਪਰ ਸੀਗਾ, ਪਹਿਲੀ ਵਾਰ ਭੀਖੀ ਦੇ ਵਿੱਚ ਇਹ ਪੇਪਰ ਲਿਆ ਗਿਆ ਸੀ। ਸੋ ਬਹੁਤ ਬੱਚਿਆਂ ਨੇ ਪਾਰਟੀਸਪੇਟ ਕੀਤਾ, ਸਾਰਾ ਕੁਝ ਬਹੁਤ ਵਧੀਆ ਰਿਹਾ। ਬਹੁਤ ਬੱਚਿਆਂ 'ਚ ਕੋਨਫੀਡੈਂਸ ਸੀ, ਬਹੁਤ ਵਧੀਆ ਪੇਪਰ ਹੋਇਆ ਬੱਚਿਆਂ ਦਾ। ਅਸੀਂ ਪ੍ਰਬੁੱਧ ਭਾਰਤ ਫਾਊਂਡੇਸ਼ਨ ਦਾ ਬਹੁਤ ਧੰਨਵਾਦ ਕਰਦੇ ਹਾਂ ਅਤੇ ਸਾਰੇ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਇੱਥੇ ਆ ਕੇ ਪਹੁੰਚੇ। ਖਾਸ ਕਰਕੇ ਅਸੀਂ ਗਰਲ ਸਕੂਲ ਸੋ ਅਸੀਂ ਗਰਲ ਸਕੂਲ ਦੇ ਸਮੂਹ ਸਟਾਫ ਅਤੇ ਪ੍ਰਿੰਸੀਪਲ ਸਰ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮੌਕਾ ਦਿੱਤਾ ਸਕੂਲ ਦੇ ਵਿੱਚ ਪੇਪਰ ਕਰਵਾਉਣ ਦਾ। ਸੋ ਸਾਰਿਆਂ ਦਾ thank you, ਧੰਨਵਾਦ।
ਭਾਰਤ ਫਾਊਂਡੇਸ਼ਨ ਵੱਲੋਂ ਹਰ ਸਾਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਜੀਵਨ ਬਾਰੇ, ਸੰਵਿਧਾਨ ਬਾਰੇ ਇੱਕ ਪੁਸਤਕ ਮੁਕਾਬਲਾ ਕਰਾਉਂਦੇ ਹਾਂ, ਜਿਹੜਾ ਹਰ ਸਾਲ ਕਰਵਾਇਆ ਜਾਂਦਾ। ਇਸ ਵਾਰ 15ਵਾਂ ਪੁਸਤਕ ਮੁਕਾਬਲਾ ਹੈ, ਜਿਹਦੇ ਵਿੱਚ ਪਿੰਡ ਭੀਖੀ ਤੋਂ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਭਾਗ ਲਿਆ ਅਤੇ ਇਸ ਦੇ ਪੇਪਰ ਦਾ ਮਕਸਦ ਆਉਣ ਵਾਲੇ ਸਮਾਜ ਨੂੰ ਚੰਗਾ ਬਣਾਉਣਾ, ਬਾਬਾ ਸਾਹਿਬ ਦੇ ਸੁਪਨੇ ਦਾ ਸਮਾਜ ਲੈ ਕੇ ਆਉਣਾ, ਕੀ ਸੋਚਦੇ ਸੀ, ਕਿਵੇਂ ਦਾ ਸਮਾਜ ਚਾਹੁੰਦੇ ਸੀ, ਉਹਨਾਂ ਚੀਜ਼ਾਂ ਨੂੰ ਨਾਲ ਲੈ ਕੇ ਬੱਚਿਆਂ ਨੂੰ ਇਹ ਅਵੇਅਰ ਕਰਾਉਣਾ ਵੀ ਅੱਜ ਸਾਡੇ ਅਸਲੀ ਨਾਇਕ ਕੌਣ ਨੇ।
ਸਤਿਕਾਰਯੋਗ ਰਿਉਂਦ ਕਲਾਂ ਤੋਂ ਸਾਡੇ ਦੋ ਸਾਬਕਾ ਸਰਪੰਚ ਸਾਹਿਬ ਖੜੇ ਆ ਤੇ ਹੋਰ ਵੀ ਪਤਵੰਤੇ ਜਿੰਨੇ ਵੀ ਸਾਡੇ ਕਲੱਬਾਂ ਦੇ ਅਹੁਦੇਦਾਰ, ਸਾਰੇ ਜੋ ਪੇਰੈਂਟਸ ਪਹੁੰਚੇ ਆ, ਸਾਰਿਆਂ ਨੂੰ ਅੱਜ ਦੇ ਇਸ ਮੁਕਾਬਲੇ ਨੂੰ ਸਫਲ ਬਣਾਉਣ ਵਾਸਤੇ ਜਿੰਨਾ ਵੀ ਤੁਸੀਂ ਸਹਿਯੋਗ ਦਿੱਤਾ ਹੈ, ਸਾਰੇ ਬੱਚਿਆਂ ਦਾ ਤੇ ਪੇਰੈਂਟਸ ਦਾ, ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੁਹਾਡਾ ਸਾਰਿਆਂ ਦਾ ਵਧੀਆ ਸਹਿਯੋਗ ਰਿਹਾ ਤੇ ਆਪਾਂ ਇਹਨਾਂ ਕੰਪੀਟੀਸ਼ਨਾਂ ਨੂੰ ਹੋਰ ਵੀ ਵਧੀਆ ਬਣਾਉਣ ਦਾ ਉਪਰਾਲਾ ਕਰਾਂਗੇ। ਤਾਂ ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਦੇਖੋ ਬੇਟਾ, ਇਹ ਮੁੱਢ ਹੁੰਦਾ ਹੈ। ਅੱਜ ਤੁਸੀਂ ਕਿਸੇ ਛੋਟੇ ਕੰਪੀਟੀਸ਼ਨ 'ਚ ਬੈਠੇ ਹੋ, ਬੇਸ਼ੱਕ ਕਿਸੇ ਕੋਈ ਲਾਲਚ ਵੱਸ ਬੈਠਾ ਜਾਂ ਆਪਣੇ ਗਿਆਨ 'ਚ ਵਾਧਾ ਕਰਨ ਵਾਸਤੇ ਬੈਠਾ, ਤੁਹਾਨੂੰ ਇਹ ਮੁਕਾਬਲਾ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਗੀ ਵਿੱਚ ਬਹੁਤ ਸਹਾਈ ਹੋਊਗਾ। ਤੁਸੀਂ ਕਿਸੇ ਬਹਾਨੇ ਉਹ ਕਿਤਾਬ ਪੜ੍ਹੀ, ਜਿਹੜੀ ਕਿਤਾਬ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਦੋਂ ਅੱਗੇ ਵਧੋਗੇ, ਤੁਸੀਂ ਵੱਖ-ਵੱਖ ਪ੍ਰੀਖਿਆਵਾਂ 'ਚ ਬੈਠੋਗੇ, ਮੁਕਾਬਲੇ 'ਚ, ਉੱਥੇ ਇਹਨਾਂ 'ਚੋਂ ਪ੍ਰਸ਼ਨ ਦੇਖਣ ਨੂੰ ਮਿਲਣਗੇ, ਕਿਉਂਕਿ ਜਿਸ ਸ਼ਖਸੀਅਤ ਦਾ ਇਹ ਉਹਨਾਂ ਦੇ ਉਸ 'ਤੇ ਕੰਪੀਟੀਸ਼ਨ ਹੋਇਆ ਹੈ, ਡਾਕਟਰ ਭੀਮ ਰਾਓ ਅੰਬੇਦਕਰ ਜੀ, ਤੁਸੀਂ ਪੜ੍ਹਿਆ ਕਿਉਂਕਿ ਉਹਨਾਂ ਦੀ ਸਾਡੇ ਸਮਾਜ ਨੂੰ ਬਹੁਤ ਵੱਡੀ ਦੇਣ ਆ।
ਜਿੰਨੇ ਵੀ ਅਧਿਕਾਰ ਬੇਸ਼ੱਕ ਉਹ ਔਰਤਾਂ ਦੇ ਸੀ, ਸਾਡੇ ਸਮਾਜ ਦੇ ਜੋ ਦੱਬੇ ਕੁਚਲੇ ਲੋਕ ਸੀਗੇ, ਕੋਈ ਵੀ ਵਰਗ ਸੀ, ਉਹਨਾਂ ਨੇ ਸਭ ਦੀ ਗੱਲ ਕੀਤੀ। ਕੋਈ ਉਹ ਇਹ ਨਹੀਂ ਸੀਗਾ ਵੀ ਉਹ ਛੋਟੇ ਲੋਕਾਂ ਦੇ, ਗਰੀਬ ਲੋਕਾਂ ਦੀ ਹੀ ਗੱਲ ਕਰਦੇ ਸੀਗੇ, ਕਿਉਂਕਿ ਔਰਤਾਂ ਨੂੰ ਪਹਿਲਾਂ ਪੜ੍ਹਨ ਦਾ ਅਧਿਕਾਰ ਹੀ ਨਹੀਂ ਸੀਗਾ। ਇਹ ਅਧਿਕਾਰ ਸਾਡੇ ਸਤਿਕਾਰਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਵਾਇਆ। ਤੁਸੀਂ ਪੜ੍ਹੇ ਲਿਖੇ ਬੱਚੇ ਬੈਠੇ ਹੋ, ਆਉਣ ਵਾਲੇ ਸਮੇਂ 'ਚ ਉਹਨਾਂ ਬਾਰੇ ਹੋਰ ਪੜ੍ਹਿਓ ਤੁਸੀਂ, ਤੁਹਾਨੂੰ ਪਤਾ ਲੱਗੂਗਾ ਵੀ ਸਾਡੇ ਸਮਾਜ 'ਚ ਉਹਨਾਂ ਦੀ ਕੀ ਦੇਣ ਰਹੀ ਹੈ। ਇਸ ਕਰਕੇ ਕਈ ਵਾਰੀ ਲੋਕ ਜਾਤੀ ਪੱਧਰ 'ਤੇ ਜੋੜਦੇ ਆ ਵੀ ਉਹ ਤਾਂ ਜੀ ਛੋਟੇ ਉਸ 'ਚੋਂ ਸੀਗੇ ਜੀ। ਬਿਲਕੁਲ ਇਹ ਗਲਤ ਹੈ, ਕਿਉਂਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਲੋਕਾਂ ਨੂੰ ਸਮਝਾਓਗੇ ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਵੀ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਸੇ ਇੱਕ ਤਬਕੇ ਦੀ ਗੱਲ ਨਹੀਂ ਕੀਤੀ। ਜਿੰਨਾ ਸਮਿਆਂ ਦੇ ਵਿੱਚ ਉਹਨਾਂ ਨੇ ਸੰਵਿਧਾਨ ਨੂੰ ਲਿਖਿਆ, ਐਡਾ ਵੱਡਾ ਸਿਸਟਮ ਲਿਖਣਾ ਕੋਈ ਛੋਟੀ ਘਣੀ ਗੱਲ ਨਹੀਂ ਹੁੰਦੀ, ਕਿਉਂਕਿ ਜਿੰਨੇ ਕੁ ਉਹ ਪੜ੍ਹੇ, 35 ਡਿਗਰੀਆਂ, 32 ਡਿਗਰੀਆਂ ਲੈਣੀਆਂ ਕੋਈ ਛੋਟੀ ਘਣੀ ਗੱਲ ਨਹੀਂ। ਬੱਚਾ ਕੋਈ ਸੱਤਵੀਂ ਚੋਂ ਹਟ ਜਾਂਦਾ, ਕੋਈ ਅੱਠਵੀਂ ਚੋਂ ਹਟ ਜਾਂਦਾ। ਉਹਨਾਂ ਨੇ ਇਕੱਲਾ ਭਾਰਤ ਚੋਂ ਸਿੱਖਿਆ ਗ੍ਰਹਿਣ ਨਹੀਂ ਕੀਤੀ, ਤੁਸੀਂ ਪੜ੍ਹਿਆ ਉਹਨਾਂ ਦੀ ਕਿਤਾਬ 'ਚ। ਉਹਨਾਂ ਨੂੰ ਜਿੱਥੋਂ ਵੀ ਗਿਆਨ ਹਾਸਲ ਕਰਨ ਦਾ ਮੌਕਾ ਮਿਲਿਆ, ਉਹਨਾਂ ਨੇ ਗ੍ਰਹਿਣ ਕੀਤਾ, ਕਿਉਂਕਿ ਵਿਅਕਤੀ ਕੁਝ ਵੀ ਕਰ ਸਕਦਾ ਹੈ। ਉਸ ਟਾਈਮ 'ਤੇ ਸੰਵਿਧਾਨ ਲਿਖਣਾ ਬਹੁਤ ਵੱਡੀ ਸਾਡੇ ਦੇਸ਼ ਵਾਸਤੇ ਸਮੱਸਿਆ ਸੀਗੀ। ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਸੰਵਿਧਾਨ ਪੜ੍ਹੇ, ਉੱਥੋਂ ਉਹਨਾਂ ਨੂੰ ਜਿਹੜੀਆਂ ਗੱਲਾਂ ਚੰਗੀਆਂ ਲੱਗੀਆਂ ਉਹਨਾਂ ਨੇ ਐਡ ਕੀਤੀਆਂ, ਤਾਂ ਜੋ ਅੱਜ ਦਾ ਜਿਹੜਾ ਸਾਡਾ ਪ੍ਰਸ਼ਾਸਨ ਹੈ, ਜਿਹੜਾ ਸਾਡਾ ਸਿਸਟਮ ਹੈ, ਉਹਦੇ ਅਨੁਸਾਰ ਚੱਲ ਰਿਹਾ। ਬੜੀ ਖਿੱਚੋਤਾਣ ਹੋ ਰਹੀ ਹੈ ਵੀ ਇਹਨੂੰ ਬਦਲਿਆ ਜਾਵੇ ਜੀ, ਪਰ ਉਹਨਾਂ ਦੇ ਲਿਖੇ ਸੰਵਿਧਾਨ ਨੂੰ ਬਦਲਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਇੰਨਾ ਕੋਈ ਦਿਮਾਗ ਹੀ ਨਹੀਂ ਰੱਖਦਾ। ਕਿਸੇ ਚੀਜ਼ ਨੂੰ ਫਿੱਟ ਕਰਨਾ, ਉਹਨੂੰ ਸਾਰੇ ਲੋਕਾਂ 'ਤੇ ਲਾਗੂ ਕਰਨਾ, ਕਿਸੇ ਨੂੰ ਅਧਿਕਾਰ ਦਿਵਾਉਣਾ, ਕਿਸੇ ਦੇ ਹੱਕ ਦਿਵਾਉਣਾ, ਇਹ ਬਹੁਤ ਵੱਡੀ ਗੱਲ ਸੀ। ਅਜਿਹੇ ਮਹਾਨ ਰਹਿਬਰ ਨੂੰ ਅਸੀਂ ਸਲਾਮ ਕਰਦੇ ਹਾਂ ਸਾਰੇ, ਕਿਉਂਕਿ ਇਕੱਠੇ ਹੋਏ ਹਾਂ ਅੱਜ। ਇਹ ਇੱਕ ਜਰੀਆ ਵੀ ਸਾਡੇ ਜਿਹੜੇ ਆਉਣ ਵਾਲੇ ਬੱਚੇ ਹੈ, ਉਹ ਉਹਨਾਂ ਦੇ ਜੀਵਨ ਬਾਰੇ ਜਾਣਨ, ਉਹਨਾਂ ਦੀਆਂ ਪ੍ਰਾਪਤੀਆਂ ਨੂੰ ਜਾਣਨ। ਬਹੁਤ ਭਾਗਾਂ ਵਾਲੇ ਹੋ, ਤੁਹਾਨੂੰ ਇਹ ਮੌਕਾ ਨਸੀਬ ਹੋਇਆ। ਆਉਣ ਵਾਲੇ ਸਮੇਂ 'ਚ ਵੀ ਤੁਹਾਨੂੰ ਬੇਨਤੀ ਕਰਦਾ ਵੀ ਪੁੱਤਰ, ਤੁਸੀਂ ਪੜ੍ਹ ਲਿਖ ਕੇ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਪਹੁੰਚੋ, ਕਿਉਂਕਿ ਇਹ ਜਿਹੜੇ ਬੱਚੇ ਬੈਠੇ ਆ ਸਾਡੇ ਦੇਸ਼ ਦਾ, ਸਾਡੇ ਘਰਾਂ ਦਾ, ਸਾਡੇ ਮਾਂ ਪਿਓ ਦਾ ਇਹ ਭਵਿੱਖ ਨੇ। ਆਉਣ ਵਾਲੇ ਸਮੇਂ 'ਚ ਇਹਨਾਂ ਨੇ ਨਾਂ ਰੋਸ਼ਨ ਕਰਨਾ। ਇੱਕ ਐਜ ਏ ਟੀਚਰ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ ਵੀ ਜਿੰਨਾ ਵੀ ਪੜ੍ਹੋ, ਉਹਨੂੰ ਮਨ ਲਗਾ ਕੇ ਪੜ੍ਹੋ, ਧਿਆਨ ਨਾਲ ਪੜ੍ਹੋ, ਤੁਹਾਡੇ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਹੋਣ, ਤੁਸੀਂ ਸਾਰੇ ਉੱਚੇ ਅਹੁਦਿਆਂ 'ਤੇ ਪਹੁੰਚੋ। ਇਹੀ ਸਾਡੀ ਸਾਰਿਆਂ ਦੀ ਤੁਹਾਨੂੰ ਦਿਲੋਂ ਕਾਮਨਾ ਹੈ। ਧੰਨਵਾਦ।